ਅਸੀਂ ਇਸ ਵੇਲੇ ਗੋਲਡਨ ਗੇਟ ਤੇ ਖੜੇ ਹਾਂ ਤਾਂ ਗੋਲਡਨ ਗੇਟ ਦੇ ਉੱਤੇ ਇਸ ਵੇਲੇ ਕੁਝ ਗੋਰੇ ਮੌਜੂਦ ਨੇ ਜਿਹੜੇ ਕੀ ਇੱਥੇ ਇੱਕ ਕਾਨਫਰੰਸ ਵਾਸਤੇ ਆਏ ਸੀ ਲੇਕਿਨ ਉਹਨਾਂ ਨੂੰ ਵੀ ਖਾਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇੱਕ ਪਾਸੇ ਤਰਨਾ ਹੈ ਤੇ ਦੂਜੇ ਪਾਸੇ ਲੋਕ ਇੰਤਜ਼ਾਰ ਕਰ ਰਹੇ ਕਿ ਕਿਸੇ ਤਰੀਕੇ ਦੇ ਨਾਲ ਇਹ ਆਪਣੇ ਪਹੁੰਚ ਸਕਣ ਤਾਂ ਕੁਛ ਨਾਲ ਗੱਲਬਾਤ ਕਰਾਂਗੇ ਸੋ ਵੇਅਰ ਯੂ ਫਰਮ ਰਸ਼ੀਆ ਰਾਸ਼ਾ ਓਕੇ ਰਸ਼ੀਆ ਸੋ ਯੂ ਆਰ ਹੇਅਰ ਫॉर ਅ ਵਿਜ਼ਿਟ ਅੰਮ੍ਰਿਤਸਰ sure of course of course of course so there is a traffic blockade here so what do you want to say uh, we can we can't cross the golden bridge so we need to do something i don't know what there's a problem there's a problem it's a farmer strike uh, what is strike farmer, protest. Ah, farmer protest. Ah, yes. farming protest now farmer protest is many years long yeah so you are facing problem uh, I don't know. I don't know what is it now. This problem. I see Instagram in Russia. We live and uh, net, We sh yeah. you are watch. now facing problem to go to Golden Temple. We don't know. We just come to Rishikesh and we go to Golden Temple and see our eyes. Yeah. But now we don't know what is it. ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਗੋਲਡਨ ਗੇਟ ਤੇ ਮੌਜੂਦ ਹਾਂ ਤਾਂ ਤੁਸੀਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸੈਲਾਨੀ ਜਿਹੜੇ ਆਏ ਨੇ ਇਹਨਾਂ ਨੂੰ ਜਾਣ ਦੇ ਵਿੱਚ ਕਾਫੀ ਦਿੱਕਤ ਆ ਰਹੀ ਹੈ ਕੁਝ ਹੋਰ ਵੀ ਸਾਡੇ ਨਾਲ ਮੌਜੂਦ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਧਰਨੇ ਦੀ ਵੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਧਰਨਾ ਵੀ ਤੁਸੀਂ ਦੇਖਿਆ ਔਰ ਦੂਜੇ ਪਾਸੇ ਜਿਹੜਾ ਹੈ ਇਹ ਲੋਕ ਜਿਹੜੇ ਨੇ ਇੱਥੇ ਆਟੋ ਚਾਲਕਾ ਦੀ ਮਦਦ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਗੱਲ ਬਾਤ ਕਰਾਂਗੇ ਸੋ ਵਰ ਪ੍ਰੋਬਲਮ ਦੈਟ ਯੂ ਆਰ ਫੇਸਿੰਗ ਰਾਈਟ ਨਾਓ We're facing a problem of, I guess, strike and we cannot go through the this road and so we had to ride there on the bus, but it doesn't work because of strike, I guess. Okay. So you now you are hiring this uh, auto rickshaw? Yeah, we're finding a rickshaw to go like, to go around, you know. Yeah. So basic purpose of your visit is the golden temple? Yeah, yeah. In you know, Amritsar is golden temple. But then we're going to Goa. and somewhere else i don't know so we like golden temple we going to sasri kaldera and some something yeah so but right now you are stuck here yeah we are stuck here a bit but i guess everything will be okay everything going to be okay you see that help is being done by farmers on one side and in to inna de destination te pahunchan waste police bhi madad kar rahi hai aur kisan bhi madad kar rahe ne ਬੁਲਤ ਅਧਿਕਾਰੀ ਮੌਜੂਦ ਨੇ ਸਰ ਇਹਨਾਂ ਸੇ ਕੀ ਹੈਲਪ ਕੀਤੀ ਜਾ ਰਹੀ ਹੈ ਕਿਉਂਕਿ ਤੁਸੀਂ ਪੁਲਿਸ ਅਫਸਰ ਜੇ ਮੌਕੇ ਤੇ ਡਿਊਟੀ ਤੇ ਜੇ ਅਸੀਂ ਇਹਨਾਂ ਨੂੰ ਇੱਥੇ ਖੜੇ ਦੇਖਿਆ ਸੀ ਵੀ ਇਹ ਖੜੇ ਨੇ ਕਿਸੇ ਵਹੀਕਲ ਦੀ ਵੇਟ ਕਰ ਰਹੇ ਨੇ ਤੇ ਇਹਨਾਂ ਨੇ ਗੋਲਡਨ ਟੈਂਪਲ ਦਰਸ਼ਨਾਂ ਵਾਸਤੇ ਜਾਣਾ ਹੈ ਸਾਰਾ ਗੜੀ ਸਰਾਂ ਦੇ ਵਿੱਚ ਇਹਨਾਂ ਦੇ ਰੂਮਸ ਜਿਹੜੇ ਨੇ ਉਹ ਬੁੱਕ ਨੇ ਇਹਨਾਂ ਨੇ ਦੱਸਿਆ ਸਾਨੂੰ ਇਸ ਕਰਕੇ ਅਸੀਂ ਇਹਨਾਂ ਨੂੰ ਆਟੋ ਅਵੇਲੇਬਲ ਕਰਾਤੇ ਨੇ ਉਹ ਇਹਨਾਂ ਨੂੰ ਡ੍ਰੌਪ ਕਰ ਦਣਗੇ ਉੱਥੇ ਤਾਂ ਆਟੋ ਅਵੇਲੇਬਲ ਉੱਥੇ ਕਰਾਓਗੇ ਤੇ ਕਿਸਾਨਾਂ ਨੂੰ ਕਹਿਤਾ ਜੀ ਇਹਦੇ ਬਾਰੇ ਬਿਲਕੁਲ ਜੀ ਉਹ ਵੀ ਸਹਿਯੋਗ ਕਰ ਰਹੇ ਨੇ ਤੇ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੇ ਨੇ ਇਹਨਾਂ ਨੂੰ ਡ੍ਰੌਪ ਕਰ ਦਾਂਗੇ ਯਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਇਹਨਾਂ ਨੂੰ ਬਕਾਇਦਾ ਤੌਰ ਦੇ ਉੱਤੇ ਆਟੋ ਪੁਲਿਸ ਵੱਲੋਂ ਅਤੇ ਕਿਸਾਨਾਂ ਵੱਲੋਂ ਮਿਲ ਕੇ ਕਰਾਇਆ ਜਾ ਰਿਹਾ ਹੈ ਜਿਹੜੇ ਕਿ ਇਹਨਾਂ ਦੀ ਹੈਲਪ ਕਰ ਰਹੇ ਨੇ ਔਰ ਨਾਓ ਯੂ ਆਰ ਗੋਇੰਗ ਟੂ ਗੋਲਡ ਟੈਂਪਲ ਇਟ ਇਟਸ ਵੀ ਫਰਸਟਲੀ ਗੋ ਟੂ ਹੋਟਲ ਐਂਡ ਦੈਨ ਵੀ ਗੋ ਸਟ੍ਰੇਟ ਟੂ ਗੋਲਡਨ ਟੈਂਪਲ ਪੁਲਿਸ ਹੈਲਪ ਯੂ ਆਊਟ ਹੇਅਰ ਯਾ ਯਾ ਪੁਲਿਸ ਹੈਲਪਸ ਮੀ ਹੈਲਪਸ ਅਸ ਐਂਡ ਵੀ ਫੀਲ ਗੁੱਡ ਅਬਾਊਟ ਇਟ ਯਾ ਨਾਓ ਯੂ ਫੀਲ ਗੁੱਡ ਯਾ ਯਾ ਵੇਅਰ ਵੇਅਰ ਓਕੇ ਨਾਓ ਬਿਲਕੁਲ ਤੁਸੀਂ ਦੇਖੋ ਕਿ ਆਪਣੇ ਬੱਚਿਆਂ ਦੇ ਨਾਲ ਸਾਰੇ ਗੋਰੇ ਇੱਥੇ ਆਏ ਸੀ ਤੇ ਜਦੋਂ ਇਹਨਾਂ ਨੇ ਦੇਖਿਆ ਤੇ ਪੁਲਿਸ ਨੇ ਆਪਣੇ ਜਿਹੜੇ ਮਦਦ ਦੇ ਨਾਲ ਔਰ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਇਹਨਾਂ ਦੇ ਡੈਸਟੀਨੇਸ਼ਨ ਤੇ ਪਹੁੰਚਾਇਆ ਜਾ ਰਿਹਾ ਹੈ ਤੇ ਇਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਜਿਹੜੀ ਇਹ ਦੇਖ ਨੂੰ ਮਿਲਦੀ ਹੈ ਤੁਸੀਂ ਦੇਖ ਸਕਦੇ ਹੋ ਟੀਵੀ ਸਕਰੀਨ ਤੇ ਨਾਓ ਯੂ ਫੀਲ ਹੈਪੀ ਆਈ نو ਯੂ ਆਰ ਗੋਇੰਗ ਟੂ ਯਰ ਡੈਸਟੀਨੇਸ਼ਨ ਹਾਪੀ ਵੈਰੀ ਹੈਪੀ But I don't speak English, sorry. Okay. <laughs> so there is a little bit of language problem. Yes. Yeah. Okay. Uh, now you are happy and now you are going to your destination? Happy. Yes. Very happy. Very, very happy. Good. Very happy. Yes, good. yes. Thank you for your helping. Yeah? Yeah. Thank you for your help. Yeah. Yeah. Now you are uh, get your uh, auto rickshaw here and now you will go to the Golden Temple. Yes, yes. Now it's, it's possible. Yeah, yeah. Policeman, help you? ਯੈਸ ਥੈਂਕ ਯੂ ਵੈਰੀ ਮੱਚ ਓਕੇ ਓਕੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਵਾਲਿਆਂ ਦਾ ਵੀ ਧੰਨਵਾਦ ਕਰ ਰਹੇ ਨੇ ਇਹ ਲੋਕ now you are going to thanks to punjab police yeah yeah we will go to hotel and then we go to the golden temple yes sir ta tusi dekh sakde ho ke police waleyan da vi thanwad jara hai ohna walon kita ja raha hai te police de karmi maujood <laughs> ne ta tusi vekh sakde ho ke sho mohit kumar dere khud ethe inna nu haal chaal jan rahe ne inna nu puch rahe ne ke inna nu koi dikkat te nahi hai ta hun tusi dekho inna nu inna de destination te bhejan da kam kita ja raha hai ਤਾਂ ਪੁਲਿਸ ਦੀ ਕੰਮਬੀਅਤੇ ਕਾਬਲੇ ਤਾਰੀਫ ਹੈ ਕਿ ਪੁਲਿਸ ਨੇ ਚੰਗਾ ਕੰਮ ਕੀਤਾ ਕਿ ਜਿੱਥੇ ਕੀ ਲੋਕਾਂ ਨੂੰ ਜਰਾ ਹੈ ਉਹਨਾਂ ਦੇ ਡੈਸਟੀਨੇਸ਼ਨ ਤੇ ਪਹੁੰਚਾਇਆ ਜਾ ਰਿਹਾ ਹੈ ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਇੱਕ ਵਾਰ ਫੇਰ ਤਾਂ ਤੁਸੀਂ ਦੇਖੋ ਕਿ ਸਪੈਸ਼ਲੀ ਤੌਰ ਦੇ ਉੱਤੇ ਆਟੋਸ ਜਿਹੜੇ ਉਹ ਲਾਇਗਏ ਤਾਂ ਉਸ ਤੋਂ ਬਾਅਦ ਜਰਾ ਹੈ ਇਹਨਾਂ ਨੂੰ ਹੁਣ ਭੇਜਣ ਦਾ ਕੰਮ ਕੀਤਾ ਜਾ ਰਿਹਾ ਹੈ ਤਾਂ ਤੁਸੀਂ ਇਹਨਾਂ ਦੇ ਚਿਹਰੇ ਤੇ ਖੁਸ਼ੀ ਦੇਖੋ ਕਿਉਂਕਿ ਪਹਿਲੇ ਇਹ ਲੋਕ ਇੱਥੇ ਖੜੇ ਸੀ ਤੇ ਇਹਨਾਂ ਨੂੰ ਦਿੱਕਤ ਆ ਰਹੀ ਸੀ ਤਾਂ ਹੁਣ ਤੁਸੀਂ ਦੇਖੋ ਖੁਸ਼ੀ-ਖੁਸ਼ੀ ਇਹ ਆਪਣੇ ਮੰਜ਼ਿਲ ਦੇ ਉੱਤੇ ਜਾਂਦੇ ਨਜ਼ਰ ਆ ਰਹੇ ਨੇ ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਅੰਮ੍ਰਿਤਸਰ ਤੋਂ ਤਾਂ ਤਾਂ ਦੱਸਣਾ ਚਾਹਾਂਗੇ ਕਿ ਅਸੀਂ ਇਸ ਵੇਲੇ 골ਡਨ ਗੇਟ ਤੇ ਮੌਜੂਦ ਹਾਂ ਤਾਂ 골ਡਨ ਗੇਟ ਦੇ ਉੱਤੇ ਕੁਝ ਵਿਦੇਸ਼ੀ ਸੈਲਾਨੀ ਜੋ ਕਿ ਪੰਜਾਬ ਕੋ ਮਨਵਸਤੇ ਆਏ ਸਨ ਤਾਂ ਇੱਥੇ ਫਸ ਗਏ ਕਿਉਂਕਿ ਕੋਈ ਵਾਹਨ ਨਹੀਂ ਸੀ ਚੱਲ ਰਿਹਾ ਕਿਉਂਕਿ 골ਡਨ ਗੇਟ ਦੇ ਉੱਤੇ ਧਰਨਾ ਚੱਲ ਰਿਹਾ ਸੀ ਉਹਨਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਸੀ ਮਿਲ ਰਹੀ ਉਸ ਤੋਂ ਬਾਅਦ ਜਿਹੜਾ ਹੈ ਪੁਲਿਸ ਅਤੇ ਕਿਸਾਨ ਆਗੂਆਂ ਵੱਲੋਂ ਮਿਲ ਕੇ ਜਿਹੜਾ ਹੈ ਇਹਨਾਂ ਨੂੰ ਇਹਨਾਂ ਦੇ ਡੈਸਟੀਨੇਸ਼ਨ ਤੇ ਭੇਜਣ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਨੂੰ ਖਾਸ ਤੌਰ ਦੇ ਉੱਤੇ ਆਟੋਸ ਜਿਹੜੇ ਪ੍ਰੋਵਾਈਡ ਕਰਾਏ ਗਏ ਤਾਂ ਉਸ ਤੋਂ ਬਾਅਦ ਹੁਣਾਂ ਨੂੰ 골ਡਨ ਟੈਂਪਲ ਭੇਜਿਆ ਜਾ ਰਿਹਾ ਹੈ ਤਾਂ ਵਿਦੇਸ਼ਾਂ ਦੇ ਵਿੱਚ ਆਪਣੀ ਦਿੱਖ ਸਾਫ਼ ਕਰਨ ਵਾਸਤੇ ਜਿਹੜਾ ਕੰਮ ਕੀਤਾ ਗਿਆ ਹੈ ਛਲਾਗਾ ਯੋਗ ਉਪਰਾਲਾ ਹੈ ਅਗਰ ਇਸ ਤਰੀਕੇ ਨਾਲ ਮੈਨਕਾਈਂਡ ਦੀ ਅਗਰ ਅਸੀਂ ਇਨਸਾਨੀਅਤ ਦੀ ਮਦਦ ਕਰੀਏ ਇੱਕ ਦੂਸਰੇ ਦੀ ਮਦਦ ਕਰੀਏ ਤਾਂ ਯਕੀਨਨ ਇੱਕ ਚੰਗਾ ਸੁਨੇਹਾ ਦਾਂਦਾ ਹੈ ਤੇ ਉਸ ਚੰਗੇ ਸੁਨੇਹੇ ਦੀ ਇੱਕ ਚੰਗੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਕਨਾਗ ਗ੍ਰੀਟ ਪੰਜਾਬ ਟੀਵੀ ਅੰਮ੍ਰਿਤਸਰ